ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਬਾਬਾ ਜੀ, ਪੰਜਾਬ ਦੀ ਪਵਿੱਤਰ ਧਰਤੀ ਨੇ ਕਈ ਮਹਾਨ ਸੂਫੀ ਸੰਤਾਂ, ਫਕੀਰਾਂ, ਰਹਿਬਰਾਂ ਨੂੰ ਜਨਮ ਦਿੱਤਾ ਹੈ, ਪਰ ਜਿਨ੍ਹਾਂ ਦਾ ਨਾਮ ਹਰ ਧਰਮ ਦੇ ਲੋਕਾਂ ਦੇ ਦਿਲ ਵਿੱਚ ਇੱਕੋ ਜਿਹੇ ਸਨਮਾਨ ਨਾਲ ਲਿਆ ਜਾਂਦਾ ਨਾ, ਉਹ ਨੇ ਹਜ਼ਰਤ ਬਾਬਾ ਫਰੀਦ ਗੰਜ ਸ਼ਕਰ ਰਹਿਮਤੁੱਲਾਹ ਅਲੈਹ। ਉਹ ਸਿਰਫ ਮੁਸਲਮਾਨਾਂ ਲਈ ਹੀ ਨਹੀਂ ਬਾਬਾ ਜੀ, ਸਿੱਖਾਂ ਲਈ, ਹਿੰਦੂਆਂ ਲਈ ਵੀ ਜਿਹੜੀ ਰੂਹਾਨੀ ਪ੍ਰੇਰਨਾ ਦੇ ਸਰੋਤ ਬਣੇ। ਬਾਬਾ ਫਰੀਦ ਸਾਹਿਬ ਜੋ ਨੇ, ਉਹਨਾਂ ਦੀ ਜ਼ਿੰਦਗੀ ਸਾਦਗੀ, ਪਵਿੱਤਰਤਾ ਤੇ ਸੱਚਾਈ ਨਾਲ ਭਰੀ ਹੋਈ ਸੀ। ਉਹਨਾਂ ਦੇ ਬਚਨ ਅੱਜ ਵੀ ਜੋ ਹੈ ਲੋਕਾਂ ਨੂੰ ਸੱਚ ਦੇ ਰਾਹ ਤੇ ਤੁਰਨ ਲਈ ਪ੍ਰੇਰਿਤ ਕਰਦੇ ਨੇ। ਔਰ ਹਜ਼ਰਤ ਬਾਬਾ ਫਰੀਦ ਸਾਹਿਬ ਜੀ ਦੀ ਪੈਦਾਇਸ਼ ਜੋ ਹੈ ਲਗਭਗ ਗਿਆਰਾਂ ਸੌ ਅੱਸੀ ਈਸਵੀ ਵਿੱਚ ਹੋਈ ਔਰ ਛੋਟੀ ਉਮਰ ਤੋਂ ਹੀ ਉਹਨਾਂ ਦਾ ਮਨ ਜੋ ਹੈ ਸੋਹਣੇ ਰੱਬ ਦੀ ਯਾਦ ਵਿੱਚ ਲੀਨ ਰਹਿੰਦਾ ਸੀ। ਉਹ ਦੁਨਿਆਵੀ ਦੌਲਤਾਂ ਤੋਂ ਦੂਰ ਰਹਿੰਦੇ ਤੇ ਹਮੇਸ਼ਾ ਗਰੀਬਾਂ ਦੀ ਮਦਦ ਕਰਦੇ। ਉਹਨਾਂ ਦੀ ਜੋ ਦਰਗਾਹ ਹੈ, ਉਹਨਾਂ ਦਾ ਜੋ ਖਾਨਕਾਹ ਹੈ, ਉਹਨਾਂ ਦਾ ਦਰਬਾਰੇ ਪਾਕ ਹੈ, ਉਹ ਪਾਕ ਪੱਟਨ ਸ਼ਰੀਫ ਅੱਜ ਵੀ ਹਰ ਧਰਮ ਦੇ ਲੋਕਾਂ ਲਈ ਆਸਥਾ ਦਾ ਕੇਂਦਰ ਹੈ ਬਾਬਾ ਜੀ। ਔਰ ਉੱਥੇ ਜਾਣ ਵਾਲਾ ਹਰ ਵਿਅਕਤੀ ਰੂਹਾਨੀ ਸਕੂਨ ਮਹਿਸੂਸ ਕਰਦਾ ਹੈ। ਅੱਜ ਬਾਬਾ ਫਰੀਦ ਸਾਹਿਬ ਦੇ ਲੰਗਰ ਖਾਨੇ ਦਾ ਇੱਕ ਵਾਕਿਆ ਜੋ ਹੈ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਬਾਬਾ ਜੀ ਅੱਜ ਦੀ ਯਾਤਰਾ ਵਿੱਚ। ਇੱਕ ਵਾਰ ਨਾ ਬਾਬਾ ਫਰੀਦ ਜੀ ਮਹਾਰਾਜ ਦੇ ਲੰਗਰ ਖਾਨੇ ਵਿੱਚ ਕਈ ਦਿਨਾਂ ਤੱਕ ਨਮਕ ਨਹੀਂ ਸੀ। ਲੰਗਰ ਚੱਲ ਰਿਹਾ ਸੀ, ਪਰ ਸਾਧਨਾ ਜੋ ਹੈ, ਸਾਧਨਾਵਾਂ ਦੀ ਯਾਨੀ ਕਿ ਚੀਜ਼ਾਂ ਦੀ ਘਾਟ ਸੀ ਉੱਥੇ। ਔਰ ਹਜ਼ਰਤ ਖਵਾਜਾ ਨਿਜ਼ਾਮੁਦੀਨ ਔਲੀਆ ਸਾਹਿਬ ਨੇ ਸੋਚਿਆ ਕਿ ਲੰਗਰ ਵਿੱਚ ਆਉਣ ਵਾਲਿਆਂ ਨੂੰ ਸਵਾਦ ਮਿਲਣਾ ਚਾਹੀਦਾ, ਜ਼ਰਾ ਗੌਰ ਕਰਨਾ। ਤੇ ਇਸ ਲਈ ਉਹ ਨਾ ਨੇੜੇ ਦੀ ਦੁਕਾਨ ਤੋਂ ਕਰਜ਼ੇ ਤੇ ਨਮਕ ਲੈ ਆਏ ਤੇ ਉਹਨਾਂ ਨੇ ਜੋ ਹੈ ਭੋਜਨ ਵਿੱਚ ਪਾ ਦਿੱਤਾ। ਔਰ ਜੋ ਬਾਬਾ ਫਰੀਦ ਸਾਹਿਬ ਸੀ ਨਾ, ਉਹਨਾਂ ਦੇ ਦਰਬਾਰ ਦਾ ਇੱਕ ਜੋ ਹੈ ਇਹ ਰੰਗ ਸੀ ਕਿ ਬਾਹਰੋਂ ਮਤਲਬ ਮੁੱਲ ਲੈ ਕੇ ਨਹੀਂ ਕੋਈ ਚੀਜ਼ ਆ ਸਕਦੇ, ਨਾ ਕੋਈ ਕਰਜ਼ੇ ਤੇ ਵੀ। ਜੇ ਕੋਈ ਚੜ੍ਹਾ ਗਿਆ ਤਾਂ ਉੱਦਣ ਖਾਣਾ ਬਣਨਾ, ਲੰਗਰ ਚੱਲਣਾ। ਔਰ ਉਸ ਫਕੀਰ ਦੇ ਘਰ ਦੀਆਂ ਰਹਿਮਤਾਂ ਬਾਬਾ ਜੀ ਹਰ ਵੇਲੇ ਵਰਸਦੀਆਂ, ਪਰ ਜੇ ਕੋਈ ਨਾ ਆਇਆ, ਕੁਛ ਨਹੀਂ ਆਇਆ, ਤਾਂ ਫਿਰ ਫਾਕਾ ਹੁੰਦਾ ਉੱਦਣ, ਕੁਛ ਖਾਣਾ ਪੀਣਾ ਨਹੀਂ। ਤੇ ਜਦੋਂ ਹੁਣ ਉਹ ਭੋਜਨ ਪਾ ਦਿੱਤਾ ਗਿਆ, ਨਮਕ ਲਿਆ ਕੇ ਪਾ ਦਿੱਤਾ ਗਿਆ ਨਿਜ਼ਾਮੁਦੀਨ ਔਲੀਆ ਸਾਹਿਬ ਵੱਲੋਂ, ਤਾਂ ਜਦ ਦਸਤਰਖਾਨ ਵਿਛਾਇਆ ਗਿਆ ਨਾ ਤੇ ਦਰਵੇਸ਼ ਬੈਠੇ, ਤੇ ਬਾਬਾ ਫਰੀਦ ਜੀ ਮਹਾਰਾਜ ਨੇ ਦੁਆ ਤੋਂ ਬਾਅਦ ਪਹਿਲਾ ਲੁਕਮਾ ਚੱਕਿਆ, ਪਰ ਉਹਨਾਂ ਨੇ ਉਸੇ ਵੇਲੇ ਤੁਰੰਤ ਨਾ ਵਾਪਸ ਰੱਖ ਦਿੱਤਾ।
ਉਹਨਾਂ ਨੇ ਕਿਹਾ ਕਿ ਇਸ ਭੋਜਨ ਵਿੱਚ ਕੋਈ ਸ਼ੱਕ ਵਾਲੀ ਚੀਜ਼ ਹੈ ਔਰ ਜਾਂਚ ਕਰਨ ਤੇ ਪਤਾ ਲੱਗਾ ਕਿ ਨਮਕ ਜੋ ਹੈ ਉਹ ਕਰਜ਼ੇ ਤੋਂ ਲਿਆਇਆ ਗਿਆ, ਯਾਨੀ ਪੈਸੇ ਨਹੀਂ ਦੇ ਕੇ ਆਏ, ਉੱਦਾਂ ਲੈ ਆਏ ਆ। ਤੇ ਬਾਬਾ ਜੀ ਨੇ ਫਰਮਾਇਆ ਕਿ ਦਰਵੇਸ਼ ਭੁੱਖ ਨਾਲ ਮਰ ਵੀ ਜਾਵੇ, ਪਰ ਨਫਸ ਦੀ ਲਾਲਚ ਲਈ ਕਰਜ਼ਾ ਕਦੇ ਨਹੀਂ ਲੈਣਾ ਚਾਹੀਦਾ ਬਾਬਾ ਜੀ। ਇਹ ਸੁਣ ਕੇ ਖਵਾਜਾ ਨਿਜ਼ਾਮੁਦੀਨ ਔਲੀਆ ਸਾਹਿਬ ਨੇ ਵਚਨ ਕੀਤਾ ਕਿ ਉਹ ਕਦੇ ਕਰਜ਼ਾ ਨਹੀਂ ਲੈਣਗੇ। ਇਹ ਘਟਨਾ ਸਾਨੂੰ ਇਹ ਸਿਖਾਉਂਦੀ ਹੈ ਕਿ ਰੋਜ਼ੀ ਜਿਹੜੀ ਹੈ ਉਹ ਹਲਾਲ ਹੋਣੀ ਚਾਹੀਦੀ ਹੈ ਤੇ ਸਾਦਗੀ ਵਿੱਚ ਹੀ ਅਸਲੀ ਬਰਕਤ ਹੁੰਦੀ ਹੈ ਬਾਬਾ ਜੀ। ਇੱਕ ਹੋਰ ਵਾਕਿਆ ਹੈ ਕਿ ਇੱਕ ਵਾਰ ਬਾਬਾ ਫ਼ਰੀਦ ਜੀ ਮਹਾਰਾਜ ਦੇ ਮੁਰੀਦ ਸਨ ਮੁਹੰਮਦ ਨਿਸ਼ਾਪੁਰੀ। ਉਹ ਆਪਣੇ ਸਾਥੀਆਂ ਨਾਲ ਨਾ ਗੁਜਰਾਤ ਤੋਂ ਦਿੱਲੀ ਵੱਲ ਯਾਤਰਾ ਕਰ ਰਹੇ ਸਨ ਤੇ ਉਹ ਬਿਨਾਂ ਕਿਸੇ ਤਿਆਰੀ ਦੇ ਜੰਗਲ ਵਿੱਚੋਂ ਲੰਘ ਰਹੇ ਸੀ ਤੇ ਅਚਾਨਕ ਕੀ ਹੋਇਆ ਕਿ ਡਾਕੂਆਂ ਨੇ ਉਹਨਾਂ ਤੇ ਨਾ ਹਮਲਾ ਕਰ ਦਿੱਤਾ। ਹਰ ਪਾਸੇ ਡਰ ਦਾ ਮਾਹੌਲ ਬਣ ਗਿਆ ਤੇ ਉਸ ਸਮੇਂ ਉਹਨਾਂ ਨੇ ਨਾ ਆਪਣੇ ਪੀਰ ਬਾਬਾ ਫ਼ਰੀਦ ਜੀ ਮਹਾਰਾਜ ਨੂੰ ਯਾਦ ਕੀਤਾ ਤੇ ਰੱਬ ਕੋਲ ਮਦਦ ਦੀ ਦੁਆ ਕੀਤੀ। ਕਹਿੰਦੇ ਨੇ ਕਿ ਅਚਾਨਕ ਡਾਕੂਆਂ ਦੇ ਦਿਲ ਬਦਲ ਗਏ, ਉਹਨਾਂ ਨੇ ਆਪਣੀਆਂ ਤਲਵਾਰਾਂ ਸੁੱਟ ਦਿੱਤੀਆਂ ਤੇ ਮਾਫੀ ਮੰਗਣ ਲੱਗ ਪਏ ਬਾਬਾ ਜੀ। ਇਹ ਵਾਕਿਆ ਉਹਨਾਂ ਲਈ ਸੋਹਣੇ ਰੱਬ ਦੀ ਰਹਿਮਤ ਤੇ ਬਾਬਾ ਫ਼ਰੀਦ ਜੀ ਮਹਾਰਾਜ ਦੀ ਰੂਹਾਨੀ ਤਾਕਤ ਦਾ ਸਬੂਤ ਬਣ ਗਿਆ ਬਾਬਾ ਜੀ। ਔਰ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚੇ ਦਿਲ ਨਾਲ ਕੀਤੀ ਜਿਹੜੀ ਦੁਆ ਹੈ ਨਾ, ਉਹ ਕਦੇ ਖਾਲੀ ਨਹੀਂ ਜਾਂਦੀ। ਵਕਤ ਕਿਹੋ ਜਿਹਾ ਮਰਜ਼ੀ ਹੋਵੇ, ਆਪਣੇ ਪੀਰ ਤੇ, ਆਪਣੇ ਮੁਰਸ਼ਿਦ ਤੇ, ਉਹ ਸੋਹਣੇ ਰੱਬ ਤੇ ਯਕੀਨ ਰੱਖੀਦਾ ਬਾਬਾ ਜੀ। ਪਾਕ ਪੱਟਨ ਦੇ ਨੇੜੇ ਨਾ ਇੱਕ ਪਿੰਡ ਵਿੱਚ ਗੁਲਾਮ ਅਕਬਰ ਨਾਮ ਦਾ ਗਰੀਬ ਵਿਅਕਤੀ ਰਹਿੰਦਾ ਸੀ। ਉਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਬਾਬਾ ਜੀ। ਇੱਕ ਵਾਰ ਉਸ ਨੂੰ ਇੱਕ ਇੱਕ ਏਕੜ ਜ਼ਮੀਨ ਮਿਲੀ ਕੰਮ ਕਰਨ ਵਾਸਤੇ, ਪਰ ਉਸ ਸਾਲ ਜਿਹੜਾ ਹੈ ਨਾ, ਉਸ ਸਾਲ ਮੀਂਹ ਨਹੀਂ ਪਿਆ ਬਾਬਾ ਜੀ, ਖੇਤ ਸੁੱਕ ਗਏ ਤੇ ਉਸ ਦੀ ਉਮੀਦ ਟੁੱਟਣ ਲੱਗੀ। ਤਾਂ ਇੱਕ ਰਾਤ ਉਸਨੇ ਸੁਪਨੇ ਵਿੱਚ ਕਿਹਨਾਂ ਨੂੰ ਦੇਖਿਆ? ਉਹਨਾਂ ਨੇ ਦੇਖਿਆ ਬਾਬਾ ਫ਼ਰੀਦ ਜੀ ਮਹਾਰਾਜ ਨੂੰ। ਤੇ ਬਾਬਾ ਜੀ ਨੇ ਕਿਹਾ ਕਿ ਜਿਵੇਂ ਤੂੰ ਆਪਣੇ ਗੱਡੇ ਨੂੰ ਰੱਸੇ ਨਾਲ ਬੰਨ੍ਹਦਾ ਹੈ ਨਾ, ਉਵੇਂ ਹੀ ਬੱਦਲਾਂ ਨੂੰ ਬੰਨ੍ਹ ਕੇ ਆਪਣੇ ਪਿੰਡ ਲੈ ਆ। ਗੁਲਾਮ ਅਕਬਰ ਨੇ ਵਿਸ਼ਵਾਸ ਨਾਲ ਸੁਪਨੇ ਵਿੱਚ ਹੀ ਬਾਬਾ ਜੀ ਕਹਿੰਦੇ ਬੱਦਲਾਂ ਨੂੰ ਖਿੱਚਣਾ ਸ਼ੁਰੂ ਕੀਤਾ। ਜਦ ਉਹ ਜਾਗਿਆ ਤਾਂ ਉਹਦੇ ਚਿਹਰੇ ਤੇ ਮੀਂਹ ਦੀਆਂ ਬੂੰਦਾਂ ਪੈ ਰਹੀਆਂ ਸਨ। ਪਿੰਡ ਉੱਤੇ ਘਣੇ ਬਾਦਲ ਬਰਸ ਰਹੇ ਸੀ ਤੇ ਉਸ ਦੀ ਫਸਲ ਬਚ ਗਈ ਬਾਬਾ ਜੀ। ਔਰ ਇਹ ਕਰਾਮਾਤ ਸਿਰਫ ਅਲੌਕਿਕ ਘਟਨਾ ਨਹੀਂ ਸੀ ਬਾਬਾ ਜੀ ਕੋਈ, ਬਲਕਿ ਇਹ ਵਿਸ਼ਵਾਸ ਆਪਣੇ ਪੀਰ ਤੇ, ਆਪਣੇ ਮੁਰਸ਼ਿਦ ਤੇ ਆਪਣੇ ਗੁਰੂ ਤੇ। ਇਹ ਵਿਸ਼ਵਾਸ ਤੇ ਮਿਹਨਤ ਦੀ ਸਿੱਖਿਆ ਸੀ। ਬਾਬਾ ਫ਼ਰੀਦ ਜੀ ਨੇ ਇਹ ਦਿਖਾਇਆ ਕਿ ਰੱਬ ਤੇ ਭਰੋਸਾ ਕਰਨ ਵਾਲਾ ਕਦੇ ਨਿਰਾਸ਼ ਨਹੀਂ ਹੁੰਦਾ ਬਾਬਾ ਜੀ, ਕਦੇ ਨਿਰਾਸ਼ ਨਹੀਂ ਹੁੰਦਾ। ਬਾਬਾ ਫ਼ਰੀਦ ਜੀ ਦੀਆਂ ਇਹ ਸਿੱਖਿਆਵਾਂ ਯਾਦ ਰੱਖਣਾ, ਗੁਰੂ ਪੀਰਾਂ ਰਹਿਬਰਾਂ ਨੂੰ ਮੰਨਣ ਵਾਲਿਆਂ ਨੂੰ, ਉਹ ਸੋਹਣੇ ਰੱਬ ਦੇ ਆਸ਼ਿਕਾਂ ਲਈ ਇਹ ਸਿੱਖਿਆਵਾਂ ਨੇ। ਉਹਨਾਂ ਦੀ ਜ਼ਿੰਦਗੀ ਸਾਨੂੰ ਇਹ ਜਿਹੜੇ ਤਿੰਨੇ ਵਾਕਿਆ, ਇਹਨਾਂ ਨੇ ਕਈ ਮਹੱਤਵਪੂਰਨ ਸਿੱਖਿਆਵਾਂ ਦਿੱਤੀਆਂ ਕਿ ਹਲਾਲ ਰੋਜ਼ੀ ਤੇ ਸੱਚਾਈ ਜਿਹੜੀ ਹੈ ਸਭ ਤੋਂ ਵੱਡੀ ਦੌਲਤ ਹੈ ਬਾਬਾ ਜੀ। ਦੂਜਾ, ਮੁਸ਼ਕਲ ਵੇਲੇ ਵਿਸ਼ਵਾਸ ਤੇ ਸਬਰ ਹੀ ਜੋ ਹੈ ਇਨਸਾਨ ਨੂੰ ਬਚਾਉਂਦੇ ਨੇ। ਤੀਜਾ, ਦੁਆ ਦੇ ਨਾਲ ਬਾਬਾ ਜੀ ਤਪੱਸਿਆ ਵੀ ਜ਼ਰੂਰੀ ਹੈ, ਮਿਹਨਤ ਵੀ ਜ਼ਰੂਰੀ ਹੈ। ਤੇ ਚੌਥਾ, ਦੂਜਿਆਂ ਦੀ ਸੇਵਾ ਕਰਨਾ ਹੀ ਅਸਲ ਇਬਾਦਤ ਹੈ। ਬਾਬਾ ਫ਼ਰੀਦ ਜੀ ਮਹਾਰਾਜ ਨੇ ਸਾਦਗੀ ਭਰੀ ਜ਼ਿੰਦਗੀ ਜੀ ਕੇ ਦਿਖਾਇਆ ਕਿ ਅਸਲੀ ਮਹਾਨਤਾ ਦਿਲ ਦੀ ਪਵਿੱਤਰਤਾ ਵਿੱਚ ਹੁੰਦੀ ਹੈ ਆ, ਨਾ ਕਿ ਆ ਦੌਲਤਾਂ ਤੇ ਸ਼ੋਹਰਤਾਂ ਵਿੱਚ। ਲੋਕੀ ਬੜੀਆਂ ਅੱਜ ਜਿਹੜੇ ਹੈ ਦਿਖਾਵੇ ਕਰਦੇ ਨੇ ਜੀ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਇਹਨਾਂ ਫਕੀਰਾਂ ਨੂੰ ਦੇਖੋ ਬਾਬਾ ਜੀ, ਸਾਦਗੀ ਜੀਵਨ ਔਰ ਹਰ ਰਹਿਮਤ ਇਹਨਾਂ ਦੇ ਝੋਲੀ 'ਚ ਹੈ, ਹਰ ਰਹਿਮਤ ਇਹਨਾਂ ਦੀ ਜੇਬ 'ਚ ਹੈ। ਬਾਬਾ ਫ਼ਰੀਦ ਜੀ ਗੰਜ ਸ਼ਕਰ ਰਹਿਮਤੁੱਲਾਹ ਅਲੈਹ ਜੀ ਦੀ ਜ਼ਿੰਦਗੀ ਸਾਨੂੰ ਇਹ ਸਿਖਾਉਂਦੀ ਹੈ ਕਿ ਇਨਸਾਨ ਦੀ ਅਸਲ ਪਛਾਣ ਉਹਦੀ ਨੀਤ ਤੇ ਕਰਮਾਂ ਨਾਲ ਹੁੰਦੀ ਹੈ। ਉਹਨਾਂ ਦੀਆਂ ਕਰਾਮਾਤਾਂ ਸਾਨੂੰ ਇਹ ਯਾਦ ਦਿਵਾਉਂਦੀਆਂ ਨੇ ਕਿ ਜਦੋਂ ਇਨਸਾਨ ਪੂਰੇ ਵਿਸ਼ਵਾਸ ਨਾਲ ਉਹ ਸੋਹਣੇ ਰੱਬ ਨੂੰ ਯਾਦ ਕਰਦਾ ਨਾ ਤੇ ਮਿਹਨਤ ਜਾਰੀ ਰੱਖਦਾ, ਤਾਂ ਜਿਹੜਾ ਇੰਪੋਸੀਬਲ ਹੈ ਨਾ, ਉਹ ਵੀ ਪੋਸੀਬਲ ਹੋ ਜਾਂਦਾ ਹੈ, ਅਸੰਭਵ ਵੀ ਸੰਭਵ ਬਣ ਜਾਂਦਾ ਹੈ। ਉਹਨਾਂ ਦੀ ਰੂਹਾਨੀ ਵਿਰਾਸਤ ਅੱਜ ਵੀ ਪੰਜਾਬ ਦੀ ਮਿੱਟੀ ਵਿੱਚ ਵਸਦੀ ਹੈ ਔਰ ਹਰ ਧਰਮ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ ਤੇ ਉਹਨਾਂ ਦੇ ਦਰਬਾਰ ਤੇ ਜਾ ਕੇ ਮਨ ਦੀ ਸ਼ਾਂਤੀ ਲੱਭਦੇ ਨੇ ਬਾਬਾ ਜੀ। ਉਹਨਾਂ ਦੀਆਂ ਸਿੱਖਿਆਵਾਂ ਸਾਨੂੰ ਸੱਚ, ਸਬਰ ਤੇ ਇਨਸਾਨੀਅਤ ਦੇ ਰਾਹ ਤੇ ਤੁਰਨ ਲਈ ਪ੍ਰੇਰਿਤ ਕਰਦੀਆਂ ਨੇ ਬਾਬਾ ਜੀ। ਇਸੇ ਲਈ ਇਹਨਾਂ ਗੁਰੂਆਂ, ਪੀਰਾਂ, ਫਕੀਰਾਂ ਨੂੰ ਮੰਨਣ ਵਾਲੇ ਜਿਹੜੇ ਲੋਕ ਹੁੰਦੇ ਆ ਨਾ, ਉਹਨਾਂ ਲਈ ਕਸੌਟੀ ਜਿਹੜੀ ਹੈ ਹੋਰ ਵੱਧ ਜਾਂਦੀ ਹੈ, ਕਿਉਂਕਿ ਜਿਹੜੇ ਸੱਚ ਦੇ ਵਪਾਰੀ ਹੁੰਦੇ ਉਹ ਸੱਚ ਹੀ ਹੈ। ਉਹ ਕੱਚ ਨਹੀਂ ਬਾਬਾ ਜੀ ਖਰੀਦਦੇ, ਉਹਦਾ ਹੀਰਾ ਹੀ ਹੈ ਉਹਨਾਂ ਦਾ ਜਿਹੜਾ, ਜਿਹਦੇ ਤੇ ਨਜ਼ਰ ਪੈ ਗਈ ਉਸੇ ਹੀਰੇ ਦੀ ਕੀਮਤ ਪੈਂਦੀ, ਯਾਰ ਜਿਹਦਾ ਮੁੱਲ ਪਾਵੇ। ਸੋ ਜੇ ਉਹ ਸੋਹਣੇ ਯਾਰ ਦੀ ਨਜ਼ਰ ਕਬੂਲ ਹੋਣਾ ਤੇ ਸੱਚ ਦੇ ਰਾਹ ਤੇ ਚੱਲਣਾ ਪੈਣਾ ਬਾਬਾ ਜੀ। ਇਹੀ ਫਕੀਰਾਂ ਦਾ ਕਹਿਣਾ, ਉਹ ਸੋਹਣੇ ਰੱਬ ਤੇ ਯਕੀਨ ਰੱਖਣਾ ਹੈ, ਫਿਰ ਹੀ ਉਹ ਸੋਹਣਾ ਮਾਲਕ ਜੋ ਹੈ ਆਪਣੀ ਨਜ਼ਰੋਂ ਕਰਮ ਕਰਦਾ ਹੈ। ਸੋ ਦਾਤਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਮਾਲਕ ਤੁਹਾਡੇ ਤੇ ਰਹਿਮਤਾਂ ਬਣਾਈ ਰੱਖਣ। ਬਾਬਾ ਫ਼ਰੀਦ ਜੀ ਮਹਾਰਾਜ ਨੂੰ ਕੋਟ ਕੋਟ ਪ੍ਰਣਾਮ ਹੈ। ਹੱਸਦੇ ਰਹੋ, ਵਸਦੇ ਰਹੋ, ਦੁਆਵਾਂ 'ਚ ਯਾਦ ਰੱਖਣਾ। ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਹੀ ਪ੍ਰਣਾਮ ਹੈ ਬਾਬਾ ਜੀ, ਸਭ ਨੂੰ ਹੀ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।